ਹਾਂਜੀ, ਕਿਵੇਂ ਹੋ ਹਾਸੀਆਂ ਖੇਡੀਆਂ ਦੇ ਸ਼ੌਕੀਨ ਮਿੱਤਰੋ? ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਖਤਰਨਾਕ ਜਿਹੀ ਵੀਡੀਓ। ਕੰਨਾਂ ਵਿੱਚ ਟੂਟੀਆਂ ਪਾ ਲਵੋ, ਨਹੀਂ ਤਾਂ ਬਾਪੂ ਨੇ ਤੁਹਾਡੇ ਮੂੰਹ 'ਚ ਕੁਝ ਪਾ ਦੇਣਾ। ਤੇ ਵੀਡੀਓ ਕਰਦੇ ਹਾਂ ਸ਼ੁਰੂ।
ਤੁਹਾਨੂੰ ਪਸੰਦ ਕਿਹੜੀ ਆ?
ਸਲੇਡੇ ਕਿੱਥੋਂ ਇਕੱਠੇ ਹੋਏ ਆ?
ਮੈਂ ਰੁਕ ਜਾ, ਰੁਕ ਜਾ। ਇਹ ਆਪਣੇ ਮੈਟ ਸੰਧੂ ਜੀ, ਮੈਂ ਇਸ ਵਾਰ ਆਇਆ, ਮੈਂ ਇਹਨਾਂ ਲਈ ਕੁਝ ਲੈ ਕੇ ਆਇਆ। ਅਗਲੀ ਵਾਰੀ ਕੱਛੀ ਉਹ ਲੈ ਕੇ ਆਉਣੀ ਜਿਹੜੀ ਚਿੱਤੜਾ 'ਚ ਬੱਦਰੀ ਪਈ ਆ।
ਬੜਾ ਬੇਸ਼ਰਮ ਟੈਂਪੂ ਏ, ਇੰਨੀ ਬੇਇੱਜ਼ਤੀ ਕੌਣ ਕਰਵਾਉਂਦਾ? ਜੇ ਨਹੀਂ ਕੁਝ ਲੈ ਕੇ ਆਇਆ ਤਾਂ ਉਹਦੇ ਚਿੱਤੜਾਂ 'ਚ ਅੱਧੀ ਉਂਗਲ ਦੇ ਦੇ, ਉਹਦਾ ਟਾਈਮ ਸਰ ਜੂ ਵਿਚਾਰੇ ਦਾ। ਕੱਛੀ ਲੈ ਕੇ ਉਹ ਆਈ ਜਿਸ ਦੇ ਅੰਦਰ ਇੱਕ ਵੱਡਾ ਜਿਹਾ ਔਜ਼ਾਰ ਬਣਿਆ ਹੋਵੇ, ਜਿਹਦੇ ਨਾਲ ਇਸ ਦਾ ਆਪਦੀ ਅੱਗ ਵਾਲੀ ਨਾੜੀ ਤੇ ਕੰਟਰੋਲ ਬਣਿਆ ਰਵੇ। ਸਾਲੇ ਦੇ ਚਿੱਤੜ ਵੇਖੋ, ਕੁਆਰੀਆਂ ਕੁੜੀਆਂ ਨਾਲੋਂ ਵੱਡੇ ਤਾਂ ਇਹ ਚੱਕੀ ਫਿਰਦਾ। ਕੁੜੀਆਂ ਨਾਲੋਂ ਜ਼ਿਆਦਾ ਕਸਰ ਇਹਨੂੰ ਆ ਗੁੱਲੇ ਦੀ। ਸੰਧੂਆਂ ਦਾ ਮੁੰਡਾ ਨਾ, ਸੰਧੂਆਂ ਦਾ ਟੈਂਪੂ। ਮਰਵਾ ਮਰਵਾ ਬੁੰਡ ਭੈਣ ਦੀ ਫੁੱਦੀ ਬੁੰਡ ਦਾ ਬਰਾਂਡਾ ਬਣਾਇਆ ਪਿਆ ਭੋਸੜੀ ਦੇ ਨੇ।
ਆ ਸੰਧੂਆਂ ਦਾ ਮੁੰਡਾ ਬਾਬਾ ਕਾਲਾ ਮਹਿਰ ਸੰਧੂ ਦੀ ਕਿਰਪਾ ਉਹ ਗੱਭਰੂ ਦੀ।
ਇਹਨੇ ਭੈਣ ਚੋਦ ਕੇ ਰੱਖਤੀ ਸੰਧੂਆਂ ਦੀ ਯਾਰ। ਵੀਰ ਬਣ ਕੇ ਨਹੀਂ, ਭੈਣ ਬਣ ਕੇ ਨਹੀਂ, ਚੱਲ ਕੁਝ ਵੀ ਬਣ ਕੇ ਆਪਣੇ ਨਾਂ ਦੇ ਮਗਰੋਂ ਸੰਧੂ ਟਵਾ ਦੇ ਯਾਰ।
ਤੇਰੀ ਗੱਲੋਂ ਭੈੜੀ ਦੁਨੀਆ ਤੋਂ ਸੰਗ ਗਈ,
ਰੱਬ ਨੂੰ ਜੇ ਹੋਇਆ ਮਨਜ਼ੂਰੀ ਆਉਂਗੀ,
ਅੱਗ ਵਿੱਚ ਬੈਠੇ ਅੱਧੀ ਰਾਤ ਲੰਘ ਗਈ।
ਰੱਖ ਥੋੜਾ ਹੌਸਲਾ ਜ਼ਰੂਰੀ ਆਉਂਗੀ।
ਲੋਕ ਵੀ ਸਿਰਾ ਕਰਾਉਂਦੇ ਆ। ਦੇਖੋ, ਰੱਬ ਨਾ ਕਰੇ ਜ਼ਿੰਦਗੀ 'ਚ ਤੁਹਾਡੇ ਹਸਬੈਂਡ ਨੂੰ ਕੁਝ ਹੋ ਗਿਆ ਤਾਂ ਆਹੀ ਆਈਡੀ ਤੇ ਮੈਸੇਜ ਕਰ ਲਿਓ ਜੀ। ਇਹਨੂੰ ਕਹਿੰਦੇ ਆ ਐਡਵਾਂਸ ਬੁਕਿੰਗ। ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤਰ ਜੁੱਤੀਆਂ ਖਾਣ ਦੇ, ਇਸ ਤੋਂ ਚੰਗਾ ਜੰਗ ਲੱਗ ਜਾਂਦੀ।
ਮੈਂ ਤਾਂ ਹੈਰਾਨ ਆ ਕਿ ਪੰਜਾਬ ਜਾ ਕਿੱਧਰ ਨੂੰ ਰਿਹਾ।
ਪੰਜਾਬ ਜਾ ਰਿਹਾ ਸੀ ਰੈਲੀ ਤੇ, ਉਹ ਰੁਕਤਾ, ਕਹਿੰਦੇ ਟੈਂਪੂਆਂ ਦਾ ਮੇਲਾ। What do you mean by ਟੈਂਪੂਆਂ ਦਾ ਮੇਲਾ? ਤੁਸੀਂ ਆਟੋ ਮੇਲਾ ਵੀ ਕਹਿ ਸਕਦੇ ਹੋ। Tempo is a very old word. Yes.
Auto ਦਾ ਮੇਲਾ।
Yes.
ਪਰੌਂਠਾ ਜੰਕਸ਼ਨ ਵੀ ਕਹਿ ਸਕਦੇ ਹਾਂ, ਟੈਂਪੂ ਸਹੀ ਲੱਗਦਾ ਤੁਹਾਡੇ ਤੇ। 3 ਵੀਲਰ ਮੇਲਾ ਵੀ ਕਹਿ ਸਕਦੇ ਹਾਂ।
ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼।
ਇਹਨਾਂ ਦਾ ਵੀ ਉਹੀ ਹਿਸਾਬ ਹੈ, ਦੇਣੀਆਂ ਬੁੰਡਾਂ ਖਾਣੇ ਖੀਰੇ, ਦੱਸਣਾ ਜਲੰਧਰ ਜਾਣਾ ਜੀਰੇ।
ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ ਆ।
ਲੱਛਣ ਦੇਖ ਲਓ ਜਿਵੇਂ ਹਾਲੀਵੁੱਡ ਸਟਾਰ ਹੁੰਦਾ, ਗਾਂਡ ਮਰਵਾਵਾ।
ਔਰ ਜਿਹੜਾ ਤੇਰਾ ਪੇਜ ਆ, ਇਹ ਪਬਲਿਕ ਆ, ਠੀਕ ਆ? ਸਾਡਾ ਸਾਰਾ ਟੱਬਰ ਦੇਖਦਾ ਇਹ ਚੀਜ਼ਾਂ, ਪਲੀਜ਼।
ਕਿਹੜੇ ਚੱਕਰਾਂ 'ਚ ਪਿਆ ਏਂ? ਫਾਹਾ ਲੈ ਕੇ ਕੰਮ ਨਿਬੇੜ। ਲੀਕ ਹੋਣ ਨੂੰ ਤੇਰਾ ਕਿਹੜਾ ਮੂਸੇ ਵਾਲੇ ਦਾ ਗਾਣਾ ਲੀਕ ਹੋ ਗਿਆ? ਦੇਣੀਆਂ ਬੁੰਡਾਂ ਫੀਲਿੰਗਾਂ ਨੀਰੂ ਬਾਜਵਾ ਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ? ਫਿਰ ਗੁੱਸਾ ਨਾ ਕਰਿਓ। ਇੱਕ ਤਾਂ ਸੋਹਣੀ ਜਿਹੀ ਸਮਾਈਲ ਦੇ ਦਿਓ, ਕਾਜੇ ਥਾਂ ਦੀ ਪੈ ਜੇ।
ਬਾਈ, ਤੈਨੂੰ ਪੰਪ ਕੌਣ ਦਿੰਦਾ, ਦੱਸੀ ਵੀਰ ਬਣ ਕੇ। ਕਾਲਜੇ 'ਚ ਠੰਡ ਨਾ, ਕਾਲਜੇ 'ਚ ਖੰਡ।
समझ रहे हो? समझ रहे हो आप? समझ रहे हो?
ਤੂੰ ਗੱਲਾਂ ਹੀ ਗੁੱਸੇ ਵਾਲੀਆਂ ਕਰਦਾ, ਤੈਨੂੰ ਸੋਹਣੀ ਸਮਾਈਲ ਦੀ ਨਹੀਂ, ਸੋਹਣੇ ਸੰਦ ਦੀ ਲੋੜ ਹੈ, ਉਹ ਵੀ ਚਿੱਤੜਾਂ 'ਚ।
ਢਾਈ ਵਾਲ ਨਹੀਂ ਆਏ ਮੁੱਛ ਦੇ ਤੇ ਗੱਲਾਂ ਵੇਖ ਲਓ। ਕਿਹੜੇ ਕੰਮੀਂ ਪਿਆ ਗਿਆਨੀ, ਕੋਈ ਵਧੀਆ ਗੱਲ ਕਰ। ਪਾਠ ਕਰਵਾਉਂਗੀ ਸਾਰਾ ਦਿਨ। ਲਓ ਜੀ, ਪਾਠ ਦਾ ਨਾਮ ਕਮੈਂਟਾਂ 'ਚ ਅੱਜ ਕੱਲ੍ਹ ਉਹ ਕੁੜੀਆਂ ਲੈਂਦੀਆਂ ਜਿਨ੍ਹਾਂ ਨੂੰ ਮਾਂ ਪਿਓ ਦੇ ਪੈਰੀਂ ਹੱਥ ਲਾਉਣ ਤੋਂ ਸ਼ਰਮ ਆਉਂਦੀ। ਇਹੋ ਜਿਹੀਆਂ ਅਸਲ ਵਿੱਚ ਸੋਨੂ ਸੀਤੋ ਦੀ ਭੈਣ ਵਾਂਗੂ ਬੋਲਦੀਆਂ ਨੇ। ਆਹ ਵੀਡੀਓ ਦੇਖੋ ਮਾੜੀ ਜਿਹੀ।
ਇਹ ਕਿੱਥੇ ਦੂਜੀਆਂ ਦੇ, ਇਹ ਆਂਹਦੇ ਨੇ ਉਹ ਸਾਨੂੰ ਕੁਛ ਨਹੀਂ ਆਂਹਦੀਆਂ ਤੇ ਮੈਂ ਤੇ ਪਾੜ ਦੂੰ ਤੁਹਾਡੀ ਬੁੰਡ। ਮੈਂ ਨਹੀਂ ਲਿਹਾਜ਼ ਕਰਨਾ ਤੁਹਾਡਾ। ਜਿਹੜਾ ਮੈਨੂੰ ਗਲਤ ਕਰੂਗਾ ਉਹਦੀ ਮੈਂ ਮਾਂ ਭੈਣ ਇੱਕ ਕਰਨੀ, ਹਰਾਮਜ਼ਾਦਿਓ, ਖਾਨਾ ਬਦੋਸ਼ੋ।
फिर से आ गए रे बाबा इधर, जहर खाने का पैसा नहीं है, तू जा रे जा।
ਜੇ ਵੀਡੀਓ ਚੰਗੀ ਲੱਗੀ ਤਾਂ Like ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਵੀ Subscribe ਜਰੂਰ ਕਰ ਲਿਓ, ਜਿਹਦੇ ਨਾਲ ਮੈਨੂੰ ਮੋਟੀਵੇਸ਼ਨ ਮਿਲੇ ਤੇ ਤੁਹਾਡੇ ਲਈ ਮੈਂ ਇਹੋ ਜਿਹੀਆਂ ਹੋਰ ਵੀਡੀਓ ਬਣਾਵਾਂ। ਧੰਨਵਾਦ।